ਅਸਲਾਮ ਅਲੈਕੁਮ, ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋ। ਅੱਜ ਅਸੀਂ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਮਜੀਠੀਆ ਦਾ ਇੰਟਰਵਿਊ ਸੁਣਾਂਗੇ, ਜਿਹਦੇ ਵਿੱਚ ਉਹ ਵਿਕਰਮ ਸਿੰਘ ਮਜੀਠੀਆ ਦੇ ਕੇਸ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਕਰਨ ਡਏ ਹੈ ਤੇ ਨਾਲ ਹੀ ਨਾਲ ਸਰਕਾਰ ਦੇ ਅੱਗੇ ਕੁਝ ਵੱਡੇ ਸਵਾਲ ਵੀ ਰੱਖਣ ਡਏ ਹੈਗੇ ਹੈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਜਿਹੜੀ ਅ, ਪਹਿਲੀ ਐਫ I R C, election ਤੋਂ ਪਹਿਲਾਂ ਉਹਨਾਂ ਨੇ ਦਰਜ ਕੀਤੀ ਸੀ, ਉਹਦਾ ਹਜੇ ਤਾਈਂ ਕੁਝ ਨਹੀਂ ਬਣਿਆ। ਹੁਣ ਅੱਗੇ ਇਲੈਕਸ਼ਨ ਆਉਣ ਲੱਗੀ ਹੈ ਸਤਾਈ ਦੀ, ਉਸ ਤੋਂ ਪਹਿਲਾਂ ਇਹਨਾਂ ਨੇ ਇੱਕ ਹੋਰ ਐਫ I R ਦਰਜ ਕਰਤੀ ਜਿਹੜੀ ਬਿਲਕੁਲ ਇਲੀਗਲ ਹੈ। ਕਹਿੰਦੇ ਆ ਹਜ਼ਾਰ ਏਕੜ ਜ਼ਮੀਨ ਹੈ ਮੇਰੇ ਨਾਂ ਤੇ, ਉਹ ਹਜ਼ਾਰ ਏਕੜ ਜ਼ਮੀਨ ਕੱਢ ਕੇ ਦਿਖਾਣ। ਹਿਮਾਚਲ 'ਚ ਕਿੱਥੇ ਹੈ ਹਜ਼ਾਰ ਏਕੜ ਜ਼ਮੀਨ? ਹਿਮਾਚਲ ਦੀ ਸਰਕਾਰ ਸੁੱਤੀ ਹੋਈ ਹੈ? ਕੱਲੀ ਪੰਜਾਬ ਸਰਕਾਰ ਜਾਗਰੂਕ ਹੈ?
ਗ੍ਰੀਨ ਐਵਨਿਊ ਇੱਕ ਜਲੰਧਰ ਦੇ ਵਿੱਚ ਦੱਸੇ ਜਾ ਰਿਹਾ, ਉਹਦੇ 'ਚ ਕਹਿ ਰਹੇ ਪੱਚੀ ਪਰਸੈਂਟ ਗਨੀਵ ਮਜੀਠੀਆ ਦਾ ਸ਼ੇਅਰ ਹੈ।
ਗ੍ਰੀਨ ਐਵਨਿਊ 'ਚ ਤਾਂ ਸਾਡਾ ਘਰ ਹੈ ਅੰਮ੍ਰਿਤਸਰ। ਇਹ ਗ੍ਰੀਨ ਐਵਨਿਊ ਜਲੰਧਰ ਮੈਂ ਕਦੇ ਨਾਂ ਹੀ ਨਹੀਂ ਸੁਣਿਆ। ਇਹਨਾਂ ਨੇ ਕਾਗਜ਼ ਪਾਏ ਸੀ ਕੋਰਟ 'ਚ, ਉਦੋਂ ਹੀ ਉਹਨਾਂ ਨੇ ਜੱਜ ਸਾਹਿਬ ਤੋਂ ਵਾਪਸ ਲੈ ਲਏ। ਕਿਉਂ ਲਏ ਵਾਪਸ? ਇੱਧਰ ਜਾ ਰਹੇ ਆ, ਉੱਧਰ ਜਾ ਰਹੇ ਆ, ਕਹਿੰਦੇ ਕਿ ਇਹਨਾਂ ਨੂੰ ਅਸੀਂ ਗੋਰਖਪੁਰ ਲੈ ਕੇ ਜਾਣਾ ਹੈ। ਲੈ ਕੇ ਤਾਂ ਗਏ ਹੈ ਨਹੀਂ। ਰਿਮਾਂਡ ਬਿਲਕੁਲ ਨਹੀਂ ਲੈ ਕੇ ਗਏ।
ਲੈ ਕੇ ਨਹੀਂ ਗਈ, ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਜੁਡੀਸ਼ੀਅਲ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਹੈਗਾ। ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਸਰਕਾਰ ਬਹੁਤ ਸਾਰੇ ਦਾਅਵੇ ਕਰ ਰਹੀ ਹੈ, ਪਰ ਅਸਲ ਦੇ ਵਿੱਚ ਲੜਾਈ ਹੁਣ ਕਾਨੂੰਨੀ ਪੇਚ ਦੇ ਵਿੱਚ ਫਸੀ ਹੋਈ ਹੈਗੀ ਹੈ। ਅਗਾਂਹ ਇਹ ਕੇਸ ਕਿਸ ਪਾਸੇ ਨੂੰ ਜਾਂਦਾ ਨਜ਼ਰ ਆ ਰਿਹਾ ਹੈਗਾ, ਇਸ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਐਕਸਕਲੂਸਿਵਲੀ ਗਨੀਵ ਮਜੀਠੀਆ ਮੌਜੂਦ ਨੇ। ਗਨੀਵ ਜੀ, ਦੈਨਿਕ ਸਵੇਰਾ ਤੇ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਰਹੇ ਹੋ ਹੁਣ ਤੱਕ ਦੀ ਕਾਰਵਾਈ ਨੂੰ? ਬਿਕਰਮ ਸਿੰਘ ਮਜੀਠੀਆ ਦੇ ਦੋ ਰਿਮਾਂਡ ਜਿਹੜੇ ਆ ਹੁਣ ਹੋ ਚੁੱਕੇ ਨੇ, ਤੁਹਾਡੀ ਮੁਲਾਕਾਤ ਹੋਈ ਹੈ, ਫਸਟ ਰਿਐਕਸ਼ਨ ਜਾਂ ਮਜੀਠੀਆ ਸਾਹਿਬ ਕੀ ਕਹਿ ਰਹੇ ਨੇ ਇਸ ਸਮੇਂ?
ਦੇਖੋ, ਉਹ ਤਾਂ ਚੜ੍ਹਦੀ ਕਲਾ 'ਚ ਨੇ ਤੇ ਹਮੇਸ਼ਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਹੁੰਦੇ ਨੇ, ਹੁਣ ਵੀ ਹੈਗੇ। ਤੇ ਜਿਹੜੀ ਸਾਰਿਆਂ ਦੇ ਸਾਹਮਣੇ ਹੈਗੀ ਜਿਹੜੀ ਨਾਇਨਸਾਫੀ ਸਾਡੇ ਨਾਲ ਹੋ ਰਹੀ ਹੈ, ਜਿਹੜਾ ਧੱਕਾ ਹੋ ਰਿਹਾ ਹੈ, ਤੇ ਸਾਰਾ ਕੁਝ ਕੋਰਟ 'ਚ ਜਾ ਕੇ ਸਾਫ਼ ਹੋ ਜਾਊਗਾ।
ਪਾਰਟੀ ਤੁਹਾਨੂੰ ਲੱਗਦਾ ਕਿ ਸਪੋਰਟ ਕਰ ਰਹੀ ਹੈਗੀ ਹੈ? ਜਿਸ ਤਰ੍ਹਾਂ ਦੇ ਨਾਲ ਪਾਰਟੀ ਨੇ ਬਹੁਤ ਵਾਰੀ ਪ੍ਰੋਟੈਸਟ ਵੀ ਕੀਤੇ, ਹੁਣ ਇਸ ਵਾਰੀ ਦੀ ਪੇਸ਼ੀ ਤੇ ਡਿਟੇਨ ਕਰ ਲਏ ਗਏ ਤੁਹਾਡੇ ਅਕਾਲੀ ਦਲ ਦੇ ਕੁਝ ਲੀਡਰ, ਕੀ ਲੱਗਦਾ ਤੁਹਾਨੂੰ ਕਿ ਡਿਮੋਰਲਾਈਜ਼ ਹੋ ਰਹੀ ਹੈ ਪਾਰਟੀ ਇਸ ਚੀਜ਼ ਦੇ ਨਾਲ? ਜਾਂ ਦੋ ਚੀਜ਼ਾਂ, ਕਿ ਤੁਹਾਨੂੰ ਲੱਗਦਾ ਕਿ ਇਹ ਜੋ ਕੁਝ ਹੋ ਰਿਹਾ ਹੈ ਬਿਕਰਮ ਸਿੰਘ ਮਜੀਠੀਆ ਦੇ ਪੋਲੀਟੀਕਲ ਕਰੀਅਰ ਨੂੰ ਕਿਸੇ ਤਰ੍ਹਾਂ ਦੇ ਨਾਲ ਇਫੈਕਟ ਕਰ ਸਕਦਾ ਜਾਂ ਡੈਮੇਜ ਕਰ ਸਕਦਾ?
ਦੇਖੋ ਜੀ, ਇਹਨਾਂ ਨੇ ਕਿੰਨੇ ਸਾਲ ਹੋ ਗਏ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਪਹਿਲੀ ਸਰਕਾਰਾਂ ਨੇ ਵੀ ਇਹ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਿਹੜੀ ਪਹਿਲੀ ਐਫ I R C, election ਤੋਂ ਪਹਿਲਾਂ ਉਹਨਾਂ ਨੇ ਦਰਜ ਕੀਤੀ ਸੀ, ਉਹਦਾ ਹਜੇ ਤਾਈਂ ਕੁਝ ਨਹੀਂ ਬਣਿਆ।
ਹੁਣ ਅੱਗੇ ਇਲੈਕਸ਼ਨ ਆਉਣ ਲੱਗੀ ਹੈ ਸਤਾਈ ਦੀ, ਉਸ ਤੋਂ ਪਹਿਲਾਂ ਇਹਨਾਂ ਨੇ ਇੱਕ ਹੋਰ ਐਫ ਆਈ ਆਰ ਦਰਜ ਕਰਤੀ ਜਿਹੜੀ ਬਿਲਕੁਲ ਇਲੀਗਲ ਹੈ। ਉਸ ਦਾ ਵੀ ਦੇਖੋ ਇਹ ਹੁਣ ਕੁਝ ਕੱਢ ਸਕਦੇ ਹੈ ਕਿ ਨਹੀਂ। ਹਜੇ ਤਾਈਂ ਜਿਹੜੇ ਵੀ ਇਹਨਾਂ ਦੇ ਕਲੇਮਸ ਨੇ, ਉਹਨਾਂ 'ਚ ਤਾਂ ਕੁਝ ਨਹੀਂ ਹੈ। ਕਹਿੰਦੇ ਹਜ਼ਾਰ ਏਕੜ ਜ਼ਮੀਨ ਹੈ ਮੇਰੇ ਨਾਂ 'ਤੇ, ਉਹ ਹਜ਼ਾਰ ਏਕੜ ਜ਼ਮੀਨ ਕੱਢ ਕੇ ਦਿਖਾਣ। ਹਿਮਾਚਲ 'ਚ ਕਿੱਥੇ ਹੈ ਹਜ਼ਾਰ ਏਕੜ ਜ਼ਮੀਨ? ਉੱਥੇ ਕੋਈ ਲੈਂਡ ਸੀਲਿੰਗ ਨਹੀਂ ਹੈ ਹਿਮਾਚਲ? ਹਿਮਾਚਲ ਦੀ ਸਰਕਾਰ ਸੁੱਤੀ ਹੋਈ ਹੈ? ਕੱਲੀ ਪੰਜਾਬ ਸਰਕਾਰ ਜਾਗਰੂਕ ਹੈ? ਕੱਢ ਕੇ ਦਿਖਾਣ ਕਿੱਥੇ ਨੇ। ਪੱਚੀ ਪਰਸੈਂਟ ਮੇ ਕਹਿੰਦੇ ਆ ਮੇਰੇ ਨਾਂ 'ਤੇ ਕੋਈ।
ਗ੍ਰੀਨ ਐਵਨਿਊ ਇੱਕ ਜਲੰਧਰ ਦੇ ਵਿੱਚ ਦੱਸਿਆ ਜਾ ਰਿਹਾ, ਉਹਦੇ 'ਚ ਕਹਿ ਰਹੇ ਪੱਚੀ ਪਰਸੈਂਟ ਗਨੀਵ ਮਜੀਠੀਆ ਦਾ ਸ਼ੇਅਰ ਹੈਗਾ।
ਚਲੋ ਮੈਨੂੰ ਦਿਖਾਓ ਸ਼ਹਿਰ ਕਿੱਥੇ ਹੈ। ਮੈਂ ਤਾਂ ਕਦੇ ਗ੍ਰੀਨ ਐਵਨਿਊ ਸੁਣਿਆ ਵੀ ਨਹੀਂ। ਗ੍ਰੀਨ ਐਵਨਿਊ 'ਚ ਤਾਂ ਸਾਡਾ ਘਰ ਹੈ ਅੰਮ੍ਰਿਤਸਰ। ਇਹ ਗ੍ਰੀਨ ਐਵਨਿਊ ਜਲੰਧਰ ਮੈਂ ਕਦੇ ਨਾਂ ਹੀ ਨਹੀਂ ਸੁਣਿਆ। ਮੈਂ ਤਾਂ ਗ੍ਰੀਨ ਐਵਨਿਊ ਚੰਡੀਗੜ੍ਹ ਅੰਮ੍ਰਿਤਸਰ ਸੁਣਿਆ ਕੱਲਾ। ਜੇ ਹੈਗਾ ਦਿਖਾਓ। ਇਹਨਾਂ ਨੇ ਕਾਗਜ਼ ਪਾਏ ਸੀ ਕੋਰਟ 'ਚ, ਉਦੋਂ ਹੀ ਉਹਨਾਂ ਨੇ ਜੱਜ ਸਾਹਿਬ ਤੋਂ ਵਾਪਸ ਲੈ ਲਏ। ਕਿਉਂ ਲਏ ਵਾਪਸ?
ਕਿਹੜੇ ਕਿਹੜੇ ਕਾਗਜ਼ ਪਾਏ ਸੀ? ਤੇ ਇੰਪੋਰਟੈਂਟ ਚੀਜ਼ ਹੈ।
ਇਹ ਪੱਚੀ ਪਰਸੈਂਟ ਜਿਹੜਾ ਕਹਿ ਰਹੇ ਆ ਇਹਨਾਂ ਨੇ ਵਾਪਸ ਲੈ ਲਏ, ਸਾਨੂੰ ਹਜੇ ਤੱਕ ਕਾਗਜ਼ ਨਹੀਂ ਮਿਲੇ ਇਸ ਤੇ।
ਅੱਛਾ।
ਦਿਖਾਏ ਦਿਖਾਣ ਤਾਂ ਸਹੀ ਕਿੱਥੇ ਹੈ ਪੱਚੀ ਪਰਸੈਂਟ, ਕੋਰਟ ਜਾ ਕੇ ਪ੍ਰੂਵ ਕਰਨ।
ਔਰ ਜਿਹੜੀ ਜਿਹੜੀ ਹਜ਼ਾਰ ਏਕੜ ਜ਼ਮੀਨ ਦੀ ਮਸ਼ੋਰਬਾ 'ਚ ਗੱਲ ਹੋ ਰਹੀ ਹੈ, ਕੀ ਉਹ ਡਾਕੂਮੈਂਟ ਵੀ ਵਾਪਸ ਲਏ ਗਏ ਜਾਂ ਉਹ ਹੈਗੇ ਨੇ ਹਜੇ ਫਿਲਹਾਲ?
ਉਹ ਹੈਗੇ ਨੇ, ਹੁਣ ਪ੍ਰੂਵ ਕਰਨਗੇ ਕਿ ਕਿੱਥੇ ਹੈ ਇਸ ਹਜ਼ਾਰ ਏਕੜ। ਮੇਰੇ ਖਿਆਲ ਮਸ਼ੋਬਰਾ ਨਹੀਂ ਹੋਣਾ ਹਜ਼ਾਰ ਏਕੜ ਦਾ, ਜਿਵੇਂ ਜਿਵੇਂ ਕਹਿ ਰਹੇ ਆ ਪਹਾੜਾਂ 'ਚ ਕਿੱਥੇ ਹਜ਼ਾਰ ਏਕੜ ਜ਼ਮੀਨ ਹੁੰਦੀ ਹੈ। ਮੇਰੇ ਖਿਆਲ ਉੱਥੋਂ ਉੱਥੋਂ ਦੇ ਜਿਹੜੇ ਰਾਜੇ ਨੇ ਉਹਨਾਂ ਦੇ ਉਹਨਾਂ ਕੋਲ ਨਹੀਂ ਹਜ਼ਾਰ ਏਕੜ ਜ਼ਮੀਨ ਹੋਣੀ।
ਇਹ ਸਵਾਲ ਦੋ ਦਿਨ ਪਹਿਲਾਂ ਮੈਂ ਸਰਕਾਰੀ ਜਿਹੜੇ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਨੇ ਫੈਰੀ ਸੋਫਤ, ਉਹਨਾਂ ਦਾ ਇੰਟਰਵਿਊ ਕੀਤਾ। ਮੈਂ ਉਹਨਾਂ ਨੂੰ ਇਹੀ ਸਵਾਲ ਕੀਤਾ ਸੀਗਾ ਕਿ ਹਜ਼ਾਰ ਏਕੜ ਜ਼ਮੀਨ ਤੁਸੀਂ ਸਾਬਿਤ ਕਿਸ ਤਰ੍ਹਾਂ ਦੇ ਨਾਲ ਕਰੋਗੇ, ਕਿਉਂਕਿ ਇਹਨਾਂ ਤੇ ਮਸ਼ੋਬਰਾ ਦਾ ਏਰੀਆ ਹੀ ਨਹੀਂ ਹੈਗਾ। ਉਹ ਕਹਿੰਦੇ ਕਿ ਸਾਡੇ ਕੋਲੇ ਰਜਿਸਟਰੀ ਮਿਲੀ ਹੈ, ਉਹਦੇ ਵਿੱਚ ਇਹ ਆંકੜਾ ਮੈਂਸ਼ਨ ਹੋ ਰਿਹਾ ਹੈਗਾ। ਹੁਣ ਹੈਗਾ ਨਹੀਂ ਹੈਗਾ, ਇਹ ਵੀ ਕਲੀਅਰ ਜਵਾਬ ਸਾਨੂੰ ਵੀ ਨਹੀਂ ਮਿਲਿਆ।
ਚਲੋ ਇਹ ਅਦਾਲਤ ਸਾਬਤ ਹੋ ਜਾਊਗਾ ਸਾਰਾ ਕੁਝ, ਕੌਣ ਠੀਕ ਹੈ ਕੌਣ ਨਹੀਂ ਹੈ।
ਇੱਕ ਚੀਜ਼ ਹੋਰ ਕਹਿੰਦੇ ਸੀ ਕਿ ਯੂਪੀ ਦੇ ਵਿੱਚ ਰੇਡਸ ਹੋਈਆਂ ਡਿਸਟਿਲਰੀ ਦੇ ਉੱਤੇ, ਹੋਰ ਸ਼ਿਮਲਾ ਦੇ ਵਿੱਚ ਜਿਹੜੀਆਂ ਹੋਈਆਂ, ਮਜੀਠੇ ਦੇ ਵਿੱਚ ਹੋਈਆਂ, ਇੱਕ ਦੋ ਜਗ੍ਹਾ ਤੇ ਕਹਿ ਰਹੇ ਕਿ ਬਿਕਰਮ ਮਜੀਠੀਆ ਕੋਆਪਰੇਟ ਨਹੀਂ ਕਰ ਰਹੇ। ਤੁਸੀਂ ਬਿਕਰਮ ਮਜੀਠੀਆ ਹੁਣਾਂ ਨਾਲ ਮੁਲਾਕਾਤ ਵੀ ਕੀਤੀ ਹੈ, ਕੀ ਤੁਹਾਡਾ ਪੱਖ ਕੀ ਹੈਗਾ ਇਹਦੇ 'ਚ ਕਿ ਕੋਆਪਰੇਟ ਨਹੀਂ ਕਰ ਰਹੇ ਦਾ ਕੀ ਮਤਲਬ ਹੈਗਾ?
ਕੋਆਪਰੇਟ ਇਹ ਤਾਂ ਇਹਨਾਂ ਨੂੰ ਪੁੱਛੋ ਕਿਵੇਂ ਕੋਆਪਰੇਟ ਨਹੀਂ ਕਰ ਰਹੇ, ਕਿ ਉਹਨਾਂ ਨੇ ਕੀ ਕੀਤਾ ਕਿ ਨਹੀਂ ਕੋਆਪਰੇਟ ਕਰ ਰਹੇ। ਸਾਨੂੰ ਤਾਂ ਮਤਲਬ ਕੋਰਟ ਨੇ ਪੰਦਰਾਂ ਮਿੰਟ ਦਿੱਤੇ ਸੀ ਗੱਲਬਾਤ ਕਰਨ ਲਈ।
ਇਹ ਵਾਲੀ ਸੁਣਵਾਈ ਤੇ?
ਹਾਂਜੀ, ਉਹ ਤਾਂ ਕੋਰਟ ਤੋਂ ਪਰਮਿਸ਼ਨ ਮਿਲੀ ਸੀ। ਉਹ ਤਾਂ ਮੈਂ ਉਹਨਾਂ ਨਾਲ ਉਹਨਾਂ ਨੂੰ ਮਿਲੀ ਨਹੀਂ, ਨਾ ਮੇਰੀ ਗੱਲਬਾਤ ਹੋਈ ਹੈ ਉਹਨਾਂ ਨਾਲ। ਜਿਹੜੀ ਕੋਰਟ ਨਾਲ ਕੋਰਟ ਨੇ ਪਰਮਿਸ਼ਨ ਦਿੱਤੀ ਉੱਥੋਂ ਉੱਥੇ ਗੱਲਬਾਤ ਹੋਈ ਹੈ, ਸਾਰਿਆਂ ਦੇ ਸਾਹਮਣੇ ਹੋਈ ਹੈ, ਕੋਈ ਲੁਕੀ ਛਿਪੀ ਗੱਲਬਾਤ ਤਾਂ ਸਾਡੀ ਹੋਈ ਨਹੀਂ।
ਤੇ ਉਹੀ ਦੱਸਣ ਕਿਵੇਂ ਕੋਆਪਰੇਟ ਨਹੀਂ ਕੀਤਾ। ਉਹ ਬਿਨਾਂ ਸਾਨੂੰ ਦੱਸੇ ਇੱਧਰ ਜਾ ਰਹੇ ਆ, ਉੱਧਰ ਜਾ ਰਹੇ, ਕਹਿੰਦੇ ਕਿ ਇਹਨਾਂ ਨੂੰ ਅਸੀਂ ਉੱਥੇ ਗੋਰਖਪੁਰ ਲੈ ਕੇ ਜਾਣਾ ਹੈ। ਲੈ ਕੇ ਤਾਂ ਗਏ ਹੈ ਨਹੀਂ, ਰਿਮਾਂਡ ਬਿਲਕੁਲ ਨਹੀਂ ਲੈ ਕੇ ਗਏ।
ਲੈ ਕੇ ਨਹੀਂ ਗਈ?
ਕਹਿੰਦੇ ਰਿਮਾਂਡ ਤਾਂ ਉਸ ਤੇ ਉਸ ਬੇਸਿਸ ਤੇ ਹੀ ਲਿਆ ਸੀ ਇਹਨਾਂ ਨੇ, ਐਕਸਟੈਂਡ ਕਰਾਇਆ ਸੀ ਕਿ ਅਸੀਂ ਗੋਰਖਪੁਰ ਲੈ ਕੇ ਜਾਣਾ ਹੈ, ਵੀਹ ਘੰਟੇ ਦਾ ਰਸਤਾ ਹੈ, ਨਹੀਂ ਲੈ ਕੇ ਗਏ। ਹੁਣ ਇਹ ਤਾਂ ਸਾਰਾ ਇਹੀ
ਫਿਰ ਤੁਹਾਨੂੰ ਕੀ ਲੱਗਦਾ ਇਹ ਮਿਸਲੀਡਿੰਗ ਹੈ ਜਾਂ ਸਿਰਫ ਮੀਡੀਆ ਦੇ ਵਿੱਚ ਹੈਡਲਾਈਨਸ ਬਣਾਈਆਂ ਜਾ ਰਹੀਆਂ?
ਇਹ ਸਾਰੀ ਮੀਡੀਆ ਟਰਾਇਲ ਹੋ ਰਹੀ ਹੈ ਜੀ।
ਓਕੇ।
ਹਾਂਜੀ
ਇੱਕ ਹੋਰ ਚੀਜ਼, ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਤੁਸੀਂ ਐਲੀਗੇਸ਼ਨ ਬਹੁਤ ਵੱਡੇ ਲਾਤੇ, ਸਾਬਿਤ ਅਜੇ ਤੱਕ ਸਰਕਾਰ ਪਿਛਲੇ ਕੇਸ ਦੇ ਵਿੱਚ ਵੀ ਜਿਹੜਾ ਡਰੱਗ ਕੇਸ ਹੈਗਾ ਉਹਦੇ ਵਿੱਚ ਕੁਝ ਕਰ ਨਹੀਂ ਪਾਈ, ਸੁਪਰੀਮ ਕੋਰਟ ਤੱਕ ਜਾ ਕੇ ਤੁਸੀਂ ਮੁੜਿਆ, ਇਹ ਵੱਡਾ ਚੈਲੰਜ ਹੈਗਾ ਇਸ ਸਮੇਂ ਤੁਹਾਡੇ ਕੋਲੇ। ਉਹ ਇਹ ਗੱਲ ਕਹਿੰਦੇ ਕਹਿੰਦੇ ਕਿ ਜਦੋਂ ਅਸੀਂ ਬਿਕਰਮ ਮਜੀਠੀਆ ਨੂੰ ਸਵਾਲ ਕਰਦੇ ਹਾਂ, ਉਹ ਠੀਕ ਤਰ੍ਹਾਂ ਨਾਲ ਜਵਾਬ ਨਹੀਂ ਦਿੰਦੇ, ਤੇ ਹੋ ਸਕਦਾ ਕਿ ਅਸੀਂ ਗਨੀਵ ਮਜੀਠੀਆ ਨੂੰ ਵੀ ਬੁਲਾਈਏ, ਹੋ ਸਕਦਾ। ਇਹ ਉਹਨਾਂ ਨੇ ਮੇਰੇ ਇੰਟਰਵਿਊ ਦੇ ਵਿੱਚ ਕੱਲ੍ਹ ਬੋਲਿਆ।
ਹਾਂਜੀ।
ਕੀ ਤੁਹਾਨੂੰ ਲੱਗਦਾ ਕਿ ਤੁਸੀਂ ਇਸ ਤੁਸੀਂ ਜਿਸ ਚੀਜ਼ ਨੂੰ ਪੋਲੀਟੀਕਲੀ ਫਸਾਉਣਾ ਕਹਿ ਰਹੇ ਹੋ ਕਿ ਉਸ ਦੀ ਜੱਜ 'ਚ ਗਨੀਵ ਮਜੀਠੀਆ ਵੀ ਆ ਸਕਦੇ?
ਦੇਖੋ, ਬੁਲਾਉਣਾ ਚਾਹੁੰਦੇ ਆ ਜੀ ਸਦਕੇ ਬੁਲਾਉਣ, ਸਾਡੇ ਕੋਲ ਕੁਝ ਛੁਪਾਉਣ ਵਾਲਾ ਨਹੀਂ ਹੈ। ਚੰਗੀ ਤਰ੍ਹਾਂ ਦੱਸਾਂਗੇ, ਸਾਡਾ ਸਾਰਾ ਕੁਝ ਡਿਕਲੇਅਰਡ ਹੈ, ਜ਼ਰੂਰ ਬੁਲਾਉਣ। ਤੇ ਪਤਾ ਨਹੀਂ ਕਿੰਨੀ ਵਾਰੀ ਐਸ I T ਬੁਲਾ ਚੁੱਕੀ ਹੈ ਉਹਨਾਂ ਨੂੰ। ਜਿਹੜੇ ਇਹਨਾਂ ਨੇ ਕਾਗਜ਼ ਪੇਸ਼ ਕੀਤੇ ਨੇ, ਜਿਸ ਤੇ ਬੇਸਿਸ ਤੇ ਐਫ ਆਈ ਆਰ ਹੁਣ ਲੌਂਚ ਕੀਤੀ ਹੈ ਨਵੀਂ ਵਾਲੀ, ਉਹ ਸਾਰੇ ਕਾਗਜ਼ ਸੁਪਰੀਮ ਕੋਰਟ 'ਚ ਪਹਿਲਾਂ ਦਰਜ ਹੋ ਚੁੱਕੇ ਨੇ। ਸੁਪਰੀਮ ਕੋਰਟ ਦੇ ਨੇ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਹੈ। ਤੇ ਬੁਲਾਉਣ ਜ਼ਰੂਰ, ਜੀ ਸਦਕੇ ਬੁਲਾਉਣ, ਨੋ ਪ੍ਰੋਬਲਮ।
ਆਖਰੀ ਦੋ ਸਵਾਲ। ਅੱਜ ਸੀਐਮ ਨੇ ਇੱਕ ਸਟੇਜ ਦੇ ਉੱਤੋਂ ਕਿਹਾ ਕਿ ਮੈਨੂੰ ਇਦਾਂ ਕਰਕੇ ਮੁੱਛਾਂ ਚੜਾ ਕੇ ਦਿਖਾਉਂਦੇ ਸੀਗੇ ਤੇ ਹੁਣ ਬੈਠੇ ਨੇ ਕਿਤੇ ਨਾਭੇ ਜੇਲ੍ਹ ਦੇ ਵਿੱਚ ਜਾ ਕੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੈਗੇ ਹੋ? ਕਿਉਂਕਿ ਹੁਣ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਕਿਸੇ ਸਮੇਂ ਮਾਫੀ ਮੰਗੀ ਸੀਗੀ, ਅੱਜ ਹੁਣ ਮੰਚ ਤੋਂ ਉਹ ਵੀ ਬਹੁਤ ਸਾਰੀਆਂ ਸਟੇਟਮੈਂਟਸ ਉਹਨਾਂ ਦੀਆਂ ਵੀ ਆ ਰਹੀਆਂ ਨੇ, ਔਰ ਸੀਐਮ ਨੇ ਜਿਹੜਾ ਮੁੱਛਾਂ ਨੂੰ ਵੱਟ ਦੇਣ ਦੀ ਗੱਲ ਕੀਤੀ ਹੈ, ਇਹਨੂੰ ਤੁਸੀਂ ਇਹ ਇੱਕ ਪਤਨੀ ਦੇ ਤੌਰ ਤੇ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਬੜੀ ਵਿੰਡਿਕਟਿਵਨੈਸ ਹੋ ਰਹੀ ਹੈ, ਮੈਂ ਇਸ 'ਚ ਪੈਣਾ ਨਹੀਂ ਚਾਹੁੰਦੀ। ਮੈਂ ਮੈਂ ਇਸ 'ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ। ਇਹ ਜਿਹੜਾ ਕਰ ਰਹੇ ਨੇ ਉਹਨਾਂ ਦੀ ਮਰਜ਼ੀ, I have no comments on their behaviour.
ਆਖਰੀ ਸਵਾਲ, ਤੁਸੀਂ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਹੈ ਜੇਲ੍ਹ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਟਰੀਟਮੈਂਟ ਜਾਂ ਵਿਵਹਾਰ ਹੋ ਰਿਹਾ ਹੈਗਾ?
ਜੀ, ਮੇਰੀ ਉਹਨਾਂ ਨਾਲ ਜੇਲ੍ਹ 'ਚ ਕੋਈ ਮੁਲਾਕਾਤ ਨਹੀਂ ਹੋਈ ਅੱਜ ਤਾਈਂ।
ਨਹੀਂ ਨਹੀਂ, ਉਹ ਜਿਹੜੀ ਕੋਰਟ ਦੇ ਵਿੱਚ ਮੁਲਾਕਾਤ ਹੋਈ ਸੀ, ਉਹ ਦੱਸਿਆ ਉਹਨਾਂ ਨੇ ਕਿ ਜੇਲ੍ਹ ਦੇ ਵਿੱਚ ਕੀ ਵਿਵਹਾਰ ਹੋ ਰਿਹਾ ਜਾਂ ਕੀ ਹੈਗਾ ਉੱਥੇ?
ਜੀ, ਕੋਰਟ 'ਚ ਉਹਨਾਂ ਨੇ ਤਾਂ ਬਸ ਇਹੀ ਪੁੱਛਿਆ ਸੀ ਬੱਚਿਆਂ ਬੱਚਿਆਂ ਬੁੱਚਿਆਂ ਬਾਰੇ, ਪੇਰੈਂਟਸ ਬਾਰੇ, ਇਹਨਾਂ ਬਾਰੇ ਗੱਲਾਂ ਬਾਤਾਂ ਹੋਈ ਸੀਗੀਆਂ।
ਤੁਹਾਡੇ ਬੱਚੇ ਕੀ ਕਹਿ ਰਹੇ? ਬਿਕਰਮ ਮਜੀਠੀਆ ਦੀ ਇੱਕ ਵੀਡੀਓ ਵੀ ਆਈ ਸੀ ਜਾਣ ਤੋਂ ਪਹਿਲੇ ਤੁਹਾਡੇ ਨਾਲ।
ਤੁਹਾਨੂੰ ਲੱਗਦਾ ਸੀ ਕਿ ਬੱਚਿਆਂ ਨੂੰ ਕੋਈ ਫਰਕ ਪਿਆ? ਹੁਣ ਤਾਂ ਸਾਨੂੰ ਸਾਰਿਆਂ ਨੂੰ ਕੋਈ ਫਰਕ ਨਹੀਂ, ਜਿਨ੍ਹਾਂ ਨੂੰ ਬੁਲਾਉਣਾ ਬੁਲਾਓ, ਮੈਨੂੰ ਬੁਲਾਉਣਾ ਬੁਲਾਓ, ਬੱਚਿਆਂ ਨੂੰ ਬੁਲਾਉਣਾ ਬੁਲਾਓ, ਸਾਨੂੰ ਕੋਈ ਫਰਕ ਨਹੀਂ।
ਤੁਸੀਂ ਹਰ ਜਾਂਚ ਲਈ ਤਿਆਰ ਹੋ?
ਅਸੀਂ ਜਾਂਚ ਲਈ ਤਿਆਰ ਹੈ। ਸਾਨੂੰ ਕੋਈ ਚੀਜ਼ ਨਹੀਂ ਜਿਹੜੀ ਸਾਡੀ ਤੁਸੀਂ ਫਰੋਲਣੀ ਹੈ ਫਰੋਲੋ, ਕੋਈ ਲੁਕਾਉਣ ਵਾਲੀ ਕੋਈ ਚੀਜ਼ ਨਹੀਂ ਸਾਡੇ ਕੋਲ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਗਨੀਵ ਮਜੀਠੀਆ। ਉਹ ਕਹਿੰਦੇ ਅਸੀਂ ਬਦਲੇ ਦੀ ਰਾਜਨੀਤੀ ਦੇ ਵਿੱਚ ਨਹੀਂ ਪੈਣਾ ਚਾਹ ਰਹੇ, ਪਰ ਜੇਕਰ ਸਰਕਾਰ ਬੁਲਾਉਣਾ ਚਾਹੇ ਤਾਂ ਕਿਸੇ ਵੀ ਜਾਂਚ ਦੇ ਵਿੱਚ ਸਹਿਯੋਗ ਕਰਨ ਲਈ ਤਿਆਰ ਨੇ।
ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਮਜੀਠੀਆ, ਜਿਹੜੇ ਕਿ ਅੱਜ ਕੈਮਰੇ ਦੇ ਸਾਹਮਣੇ ਆਏ, ਬੋਲੇ। ਉਹਨਾਂ ਨੇ ਦੱਸਿਆ ਕਿ ਵਿਕਰਮ ਸਿੰਘ ਮਜੀਠੀਆ ਪਹਿਲੇ ਵੀ ਚੜ੍ਹਦੀ ਕਲਾ 'ਚ ਸੀ, ਹੁਣ ਵੀ ਚੜ੍ਹਦੀ ਕਲਾ 'ਚ ਹੈ ਔਰ ਚੜ੍ਹਦੀ ਕਲਾ ਦੇ ਵਿੱਚ ਰਹਿਣ। ਪੰਜਾਬ ਸਰਕਾਰ ਵੱਲੋਂ ਸਾਡੇ ਉੱਤੇ ਜਿਹੜੇ ਇਲਜ਼ਾਮ ਲਾਏ ਜਾ ਰਹੇ ਹੈਗੇ ਹੈ, ਉਹ ਸਰਾਸਰ ਝੂਠ ਦੇ ਉੱਤੇ ਮਬਨੀ ਹੈ, ਉਹਨਾਂ 'ਚ ਕੋਈ ਵੀ ਹਕੀਕਤ ਨਹੀਂ ਹੈਗੀ। ਜਦੋਂ ਉਹਨਾਂ ਕੋਲੋਂ ਪੱਤਰਕਾਰ ਨੇ ਪੁੱਛਿਆ ਕਿ ਜਿਹੜੀ ਹਿਮਾਚਲ ਦੇ ਵਿੱਚ ਹਜ਼ਾਰ ਏਕੜ ਜ਼ਮੀਨ ਤੁਹਾਡੇ ਨਾਂ ਦੇ ਉੱਤੇ ਹੈਗੀ ਹੈ, ਤੇ ਉਸ ਦੇ ਉੱਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਗਰ ਹਿਮਾਚਲ ਦੇ ਵਿੱਚ ਹਜ਼ਾਰ ਏਕੜ ਜ਼ਮੀਨ ਮੇਰੇ ਨਾਂ ਤੇ ਹੈ ਤੇ ਉਹਦੇ ਕਾਗਜ਼ਾਤ ਲਿਆ ਕੇ ਦਿਖਾਉਣ। ਦਿਖਾਉਂਦੇ ਕਿਉਂ ਨਹੀਂ ਹੈ? ਇਹ ਸਿਰਫ ਮੂੰਹ ਜ਼ਬਾਨੀ ਗੱਲਾਂ ਹੈਗੀਆਂ। ਹਿਮਾਚਲ ਦੀ ਸਰਕਾਰ ਸੁੱਤੀ ਹੈ? ਸਿਰਫ ਪੰਜਾਬ ਸਰਕਾਰ ਐਕਟਿਵ ਹੈਗੀ ਹੈ? ਪੰਜਾਬ ਸਰਕਾਰ ਕੋਲੋਂ ਇਹ ਸਬੂਤ ਹੈ ਤੇ ਉਹਨੂੰ ਪੇਸ਼ ਕਰਨ ਅਦਾਲਤ ਦੇ ਵਿੱਚ। ਗ੍ਰੀਨ ਐਵੀਨਿਊ ਦੇ ਵਿੱਚ ਕਿਹਾ ਜਾਂਦਾ ਹੈ ਕਿ ਪੱਚੀ ਪਰਸੈਂਟ ਹਿੱਸਾ ਹੈ ਮਜੀਠੀਆ, ਗਨੀਵ ਮਜੀਠੀਆ ਦਾ। ਉਸ ਦੇ ਉੱਤੇ ਉਹਨਾਂ ਦਾ ਕਹਿਣਾ ਸੀਗਾ ਕਿ ਗ੍ਰੀਨ ਐਵੀਨਿਊ ਦੇ ਵਿੱਚ ਸਾਡਾ ਘਰ ਸੀਗਾ ਤੇ ਗ੍ਰੀਨ ਐਵੀਨਿਊ ਜਲੰਧਰ ਮੈਂ ਨਾ ਹੀ ਪਹਿਲੀ ਦਫਾ ਸੁਣਨ ਨਹੀਂ ਹੈਗੀ ਹੈ। ਇਸ ਤੋਂ ਪਹਿਲੇ ਵੀ ਇਲੈਕਸ਼ਨ ਤੋਂ ਪਹਿਲੇ ਜਿਹੜੇ ਹੈ ਇਹ ਜਿਹੜਾ ਕੇਸ ਹੈ, ਇਹ ਹਾਈ ਕੋਰਟ ਦੇ ਵਿੱਚ ਗਿਆ ਸੀਗਾ, ਪਰ ਸਰਕਾਰ ਨੇ ਇਹਦੀ ਕੋਈ ਵੀ ਜਿਹੜੀ ਹੈ ਉਹ ਇਸ ਨੂੰ ਪਰਸਿਊ ਨਹੀਂ ਕੀਤਾ ਔਰ ਇਸ ਦੇ ਕਾਗਜ਼ਾਤ ਜਿਹੜੇ ਆ ਵਾਪਸ ਲੈ ਲਏ ਗਏ ਸੀਗੇ। ਹੁਣ ਫਿਰ ਦੁਬਾਰਾ ਨਵੇਂ ਸਿਰੇ ਤੋਂ ਇਹ ਜਿਹੜੀਆਂ ਚੀਜ਼ਾਂ ਵੈ ਉਹ ਸਾਹਮਣੇ ਲਿਆਈਆਂ ਜਾ ਰਹੀਆਂ ਹੈਗੀਆਂ ਵੈ। ਮੁਖ਼ਤਲਿਫ ਜਗ੍ਹਾ ਦੇ ਉੱਤੇ ਜਿਹੜਾ ਵਾ ਉਹ ਛਾਪੇ ਮਾਰੇ ਜਾਣ ਡਏ ਹੈਗੇ ਆ, ਪਰ ਇਹਨਾਂ ਦੇ ਹੱਥ ਕੋਈ ਵੀ ਚੀਜ਼ ਨਹੀਂ ਲੱਗੀ ਹੈਗੀ। ਇਹ ਸਿਰਫ ਜੋ ਕੁਛ ਵੀ ਹੈ ਹਜੇ ਉਹ ਪੰਜਾਬ ਸਰਕਾਰ ਦੇ ਮੂੰਹ ਹੀ ਤੁਸੀਂ ਸੁਣਨ ਡਏ ਜੇ, ਕਾਨੂੰਨੀ ਤੌਰ ਤੇ ਇਹ ਚੀਜ਼ਾਂ ਸਾਬਤ ਨਹੀਂ ਹੋਈਆਂ। ਜਦੋਂ ਕਾਨੂੰਨੀ ਤੌਰ ਤੇ ਚੀਜ਼ਾਂ ਸਾਬਤ ਹੋਣਗੀਆਂ, ਅਸੀਂ ਸਜ਼ਾ ਭੁਗਤਣ ਵਾਸਤੇ ਤਿਆਰ ਹੈਗੇ ਹਾਂ। ਜਿਹਨੂੰ ਮਰਜ਼ੀ ਬੁਲਾ ਲੈਣ, ਮੈਨੂੰ ਬੁਲਾ ਲੈਣ, ਮੇਰੇ ਬੱਚਿਆਂ ਨੂੰ ਬੁਲਾ ਲੈਣ, ਜਾਂ ਮਜੀਠੀਆ ਤੇ ਪਹਿਲੇ ਹੀ ਜਿਹੜਾ ਵਾ ਉਹ ਕਾਨੂੰਨ ਦੀ ਹਿਰਾਸਤ ਦੇ ਵਿੱਚ ਹੈ ਵੈ। ਅਸੀਂ ਹੁਣ ਇਹਨਾਂ ਚੀਜ਼ਾਂ ਦੇ ਬਹੁਤ ਜ਼ਿਆਦਾ ਆਦੀ ਹੋ ਗਏ ਹਾਂ। ਸਾਨੂੰ ਕਿਸੇ ਵੀ ਚੀਜ਼ ਦੀ ਕੋਈ ਪਰਵਾਹ ਨਹੀਂ ਹੈਗੀ, ਕਿਉਂਕਿ ਅਸੀਂ ਬਿਲਕੁਲ ਸਾਫ਼ ਹੈਗੇ ਹਾਂ, ਸਾਡੇ ਵਿੱਚ ਜ਼ਰਾ ਜਿੰਨਾ ਵੀ ਮੈਲ ਨਹੀਂ ਹੈਗਾ। ਇਹ ਕਹਿਣਾ ਸੀਗਾ ਗਨੀਵ ਮਜੀਠੀਆ ਦਾ। ਵੀਰੋ, ਤੁਸੀਂ ਉਹਨਾਂ ਦੇ ਗੱਲਾਂ ਨਾਲ ਕਿੰਨੀ ਸਹਿਮਤੀ ਰੱਖਦੇ ਜੇ ਜਾਂ ਤੁਹਾਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਕੀ ਲੱਗਦਾ ਕਿ ਜੋ ਕਹਿ ਰਹੀਆਂ ਸਹੀ ਹੈ? ਪੰਜਾਬ ਸਰਕਾਰ ਜੋ ਕਰਨ ਡਈ ਹੈ ਸਿਰਫ ਇੱਕ ਵਿਰੋਧ ਦੀ ਬੇਸ ਤੇ ਕਰਨ ਡਈ ਹੈ ਕਿ ਉਹ ਉਹਨਾਂ ਦੇ ਵਿਰੋਧੀ ਸੀਗੇ, ਇਸ ਬੇਸ ਤੇ ਸਾਰਾ ਇਹ ਐਕਸ਼ਨ ਹੋਣ ਡਿਆ ਹੈ, ਜਾਂ ਵਾਕਈ ਪੰਜਾਬ ਦੇ ਵਿੱਚ ਜਿਹੜੀ ਤਬਾਹੀ ਮਚੀ ਹੈ ਉਹ ਇਹਨਾਂ ਦੇ ਕਾਰਨ ਮਚੀ ਹੈ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।